ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਲਿਖਿਆ ਹੈ ਕਿ ਆਪ ਨਾ ਦੇਹ ਚੁਲੂ ਭਰ ਪਾਨੀ, ਤਿਹ ਨਿੰਦੇਹ ਜੇ ਗੰਗਾ ਆਨੀ। ਸੋ ਧੰਨ ਧੰਨ ਬਾਬਾ ਡੱਲਾ ਸਿੰਘ ਜੀ ਨੂੰ ਸਰਹੰਦ ਵਾਲੇ ਵਜ਼ੀਰ ਖਾਨ ਨੇ ਤਾੜਨਾ ਭਰੀ ਚਿੱਠੀ ਲਿਖੀ, ਤਾਂ ਅੱਗੋਂ ਬਾਬਾ ਜੀ ਨੇ ਜੋ ਜਵਾਬ ਸੂਬੇ ਸਰਹੰਦ ਵਾਲੇ ਨੂੰ ਭੇਜਿਆ, ਸੋ ਇਸ ਤਰ੍ਹਾਂ ਬਿਆਨ ਕੀਤਾ ਜਾਂਦਾ ਹੈ। ਲਿਖਤਮ ਡੱਲਾ ਸਿੰਘ ਮੈਂ ਬਾਚੀ ਖਾਨ ਵਜ਼ੀਰਾ, ਚਿੱਠੀ ਤੇਰੀ ਸੂਬਿਆ ਗਈ ਕਾਲਜਾ ਚੀਰਾ। ਛੇਤੀ ਆਜੀਂ ਲੜਨ ਨੂੰ ਤੂੰ ਲੈ ਕੇ ਮਦਦਗਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰ। ਨਹੀਂ ਗੁਰੂ ਨਾਲ ਸੂਬਿਆ ਧੋਖਾ ਕਰਨਾ ਜਾਇਜ਼, ਗੁਰੂ ਸਿੱਖ ਦੀ ਮੁੱਢ ਤੋਂ ਰੱਖਦੇ ਆਏ ਪੈਜ। ਜਿਵੇਂ ਮੁਹੰਮਦ ਤੁਸਾਂ ਨੂੰ ਸਾਨੂੰ ਕਲਗੀ ਧਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰ। ਸੂਰਜ ਛਿਪਦੇ ਪਾਸਿਓਂ ਲੱਗ ਜਾਵੇ ਜੇ ਚੜ੍ਹਨਾ, ਹਿਮਾਲਾ ਦੀਆਂ ਟੀਸੀਆਂ ਲਟ ਲਟ ਕਰਕੇ ਸੜਨਾ। ਤਾਰੇ ਟੁੱਟ ਕੇ ਅੰਬਰੋਂ ਡਿੱਗਣ ਇੱਕੋ ਵਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ। ਹੀਰਾ ਮੋਤੀ ਛੱਡ ਕੇ ਹੰਸ ਕੋਦਰਾ ਖਾਣ, ਉੱਡ ਕੇ ਮਾਨ ਸਰੋਵਰੋਂ ਹੱਡਾਂ ਰੋੜੀ ਜਾਣ। ਸਾਗਰ ਮਿੱਠਾ ਹੋ ਜੇ ਰਹੇ ਨਾ ਬਿਲਕੁਲ ਖਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ। ਨਦੀਆਂ ਨੀਵੇਂ ਪਾਸਿਓਂ ਉੱਚੇ ਪਾਸੇ ਵਗਣਾ, ਭਾਵੇਂ ਕਾਣੀਆਂ ਕੌਡੀਆਂ ਲਾਲਾਂ ਵਾਂਗੂ ਦਗਣਾ। ਪਿੰਗਲਾ ਪਰਬਤ ਚੋਟੀਆਂ ਤੁਰ ਕੇ ਲੰਘ ਜੇ ਪਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ। ਝੂਠੀ ਮਾਇਆ ਵਾਸਤੇ ਛੱਡ ਨਹੀਂ ਸਕਦਾ ਸਾਚਾ, ਹੀਰਾ ਮੰਦਾ ਹੋ ਜੇ ਮਹਿੰਗਾ ਹੋ ਜੇ ਕਾਚਾ। ਤੱਤਾ ਹੋ ਜੇ ਚੰਦਰਮਾ ਸੂਰਜ ਠੰਡਾ ਠਾਰਾ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ।
ਖੋਹੇ ਮਣੀ ਭੁਜੰਗ ਤੋਂ ਚੂਹਾ ਧੱਕੇ ਨਾਲ, ਹੋਣਹਾਰ ਨੂੰ ਆਦਮੀ ਜੇਕਰ ਦੇਵੇ ਟਾਲ। ਮੁੱਛ ਸ਼ੇਰ ਦੀ ਪੱਟ ਕੇ ਲੈ ਜੇ ਭਾਵੇਂ ਸਿਆਰ, ਪਰ ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ। ਲਿਖਦਾ ਤੈਨੂੰ ਸੂਬਿਆ ਡੱਲਾ ਸਿੰਘ ਬਰਾੜ, ਬੱਕਰੀ ਖਾਵੇ ਮਾਸ ਜੇ ਲਾਂਗੀ ਸ਼ੇਰ ਬਘਿਆੜ। ਪਾਣੀ ਪੀਜੇ ਮੇਮਣਾ ਦੋ ਸ਼ੇਰਾਂ ਵਿਚਕਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ। ਚੰਦਨ ਠੰਡਕਾ ਛੱਡ ਕੇ ਹੋ ਜੇ ਗਰਮ ਤਸੀਰਾ, ਭੱਥੇ ਦੇ ਵਿੱਚ ਆ ਜੇ ਮੁੜ ਕੇ ਚੱਲਿਆ ਤੀਰਾ। ਜੇਠ ਹਾੜ ਵਿੱਚ ਆ ਜੇ ਮੁੜ ਕੂੰਜਾਂ ਦੀ ਡਾਰ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ। ਇੱਕੋ ਵਾਰੀ ਜੰਮਣਾ, ਇੱਕੋ ਵਾਰੀ ਮੌਤ, ਲੱਖਾਂ ਲੋਕ ਜਹੀ ਜਹਾਨ ਤੋਂ ਗਏ ਸੂਬਿਆ ਔਤਾ। ਕਲਗੀਧਰ ਵਜ਼ੀਰ ਸਿਆਂ ਬਾਰ ਗਿਆ ਪਰਵਾਰਾ, ਤੇਰੇ ਆਖੇ ਲੱਗ ਮੈਂ ਬਣਦਾ ਨਹੀਂ ਗਦਾਰ ਸੂਬਿਆ, ਬਣਦਾ ਨਹੀਂ ਗਦਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।